ਮਨਜਨ ਜੈ ਦੇਉ ਪ੍ਰਤਾਪ ਗੰਭ ਸਗਲ ਸਮਗਰੀ ਤੁਮ ਹਰ ਸੂਤਰ ਧਾਰੀ ਤੁਮ ਸਿਰ ਹੋਏ ਸੋ ਆਗਿਆ ਕਰੀ ਤੁਮੇ ਕਰਤ ਮਿਤ ਤੁਮ ਹੀ ਨਾਮਕ ਦਾਸ ਸਦਾ ਗੋਬਨ ਮਨ ਜੀ ਗਾਹੇ ਗੁਰੂ ਇਕ ਬੰਗ ਜੀ ਮਹੱਲਾ ਪੰਜਵਾਂ ਆਪਣਾ ਗੁਰੂ ਤੇ ਆਏ ਮਿਲ ਕੁਸਲ ਸੇਤੀ ਕਰ ਆਏ ਆਪਣਾ ਗੁਰੂ ਤੇ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 7ਵੀਂ ਪਾਛਾਈ ਤਨ ਤਨ ਸ੍ਰੀ ਗੁਰੂ ਹਰ राय ਪਾਛਾਈ ਦਾ ਪ੍ਰਕਾਸ਼ ਦਿਆਣਾ ਹੈ ਮੈਂ ਆਪਣੇ ਵੱਲੋਂ ਸੂਚੀ ਸੰਗਤ ਨੂੰ ਆਪਣੇ ਵੱਲੋਂ ਤੇ ਗੁਰਦੁਆਰਾ ਸਾਹਿਬ ਦੇ ਸਾਰੇ ਸਟਾਫ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਸੰਗਤ ਨੂੰ ਇਹ ਬੇਨਤੀ ਵੀ ਕਰਦਾ ਹਾਂ ਕਿ ਜਿਹੜਾ ਆਪਣਾ ਜੀਵਨ ਹੈ ਉਹ ਗੁਰੂ ਵੱਲੋਂ ਦਰਸਾਏ ਮਾਰਗ ਤੇ ਚੱਲਣ ਸੂਚੀ ਸੰਗਤ ਸੂਚੀ ਨੌਜਵਾਨ ਵਰਗ ਨੂੰ ਵੀ ਇਹ ਬੇਨਤੀ ਕਰਦਾ ਹਾਂ ਇੱਕ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਕੇ ਦੇਸੀ ਮੀਨੇ ਦੀ ਹਰ 13 ਤਰੀਕ ਨੂੰ ਅੰਮ੍ਰਿਤ ਪਾਨ ਕਰਵਾਇਆ ਜਾਂਦਾ ਹੈ ਬੇਨਤੀ ਹੈ ਸੰਗਤ ਨੂੰ ਕਿ ਵੱਧ ਤੋਂ ਵੱਧ ਸੰਗਤ ਇਸ ਦਿਹਾੜੇ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਕੀ ਕੁਝ ਸਮਾਗਮ ਹੋਇਆ ਅੱਜ ਗੁਰਦੁਆਰਾ ਸ੍ਰੀ ਪਤੇਗੜ ਸਾਹਿਬ 'ਤੇ 500 ਰੋਜ਼ ਤੋਂ ਸ੍ਰੀ ਖੰਡਪੜ ਸਾਹਿਬ ਆਰੰਭ ਕਰਵਾਏ ਸੀ ਅੱਜ ਸ੍ਰੀ ਖੰਡਪੜ ਸਾਹਿਬ ਦੇ ਭੋਗ ਪਏ ਨੇ ਕੀਰਤਨ ਹੋਇਆ ਤੇ ਲੰਗਰ ਚੱਲ ਰਹੇ ਨੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸੰਗਤਾਂ ਨੇ ਅੱਜ ਇਸ ਪ੍ਰਕਾਸ਼ ਜਗੜ ਤੇ ਗੁਰਦੁਆਰਾ ਸ੍ਰੀ ਪਤੇਗੜ ਸਾਹਿਬ ਨਤਮਸਤਕ ਹੋੜ ਲਿਆ ਆ ਰਹੀਆਂ ਇਹੋ ਜਿਹੇ ਪ੍ਰਬੰਧ ਕੀਤੇ ਨੇ ਬਹੁਤ ਵੱਧਿਆ ਸੰਗਤ ਲਈ ਰਹਿਸ਼ ਪੱਖੋਂ ਵੀ ਲੰਗਰਾਂ ਪੱਖੋਂ ਵੀ ਬਹੁਤ ਵੱਧਿਆ ਪ੍ਰਬੰਧ ਗੁਰਦੁਆਰਾ ਸਾਹਿਬ ਵੱਲੋਂ ਸੰਗਤ ਲਈ ਕੀਤਾ ਗਿਆ